ਸਰ, ਮੇਰਾ ਨਾਮ ਨਰਗਿਸ ਹੈ। ਮੈਂ ਇੱਥੋਂ ਐਜ਼ ਅ ਸਿਕਿਉਰਟੀ ਗਾਰਡ ਹਾਂ ਸਿਵਲ ਹਸਪੀਟਲ ਅੰਮ੍ਰਿਤਸਰ 'ਚ। ਔਰ ਮੇਰੀ, ਹਾਂਜੀ, ਔਰ ਮੇਰੀ ਨਾਈਟ ਡਿਊਟੀ, ਠੀਕ ਹੈ। ਔਰ ਅਸੀਂ ਐਜ਼ ਏ ਗੱਲਾਂ ਕਰਨ ਡਏ ਸੀ ਦਫ਼ਤਰ 'ਚ ਬੈਠ ਕੇ, ਸਾਨੂੰ ਅਚਾਨਕ ਕਿਸੇ ਮੁਲਾਜ਼ਮ ਨੇ ਆ ਕੇ ਕਿਹਾ ਕਿ ਉੱਪਰ ਅੱਗ ਲੱਗ ਗਈ ਬਲੱਡ ਬੈਂਕ 'ਚ। ਪਹਿਲੇ ਤਾਂ ਸਮੈਲ ਹੀ ਬੜੀ ਆਈ ਸਾਨੂੰ, ਧੂੰਆਂ ਹੀ ਧੂੰਆਂ। ਔਰ ਅਸੀਂ ਕਿਹਾ ਵੀ ਕਿਤੇ ਮਾੜੀ ਮੋਟੀ ਸ਼ੋਪ ਹੋਣੀ ਆ। ਫਿਰ ਜਾ ਕੇ ਉੱਪਰ ਵੇਖਿਆ ਤੇ ਫੁੱਲ ਅੱਗ ਸੀ, ਪੂਰਾ ਕਮਰਾ ਅੱਗ ਨਾਲ ਭਰਿਆ ਸੀ। ਜਾ ਕੇ ਸਾਨੂੰ ਕੁਝ ਨਹੀਂ ਸੁੱਝਿਆ, ਸਿਲੰਡਰ ਹੱਥੀਂ ਆਏ, ਸਿਲੰਡਰ ਚਲਾਏ, ਪਾਣੀ ਹੱਥੀਂ ਆਇਆ, ਪਾਣੀ ਸੁੱਟਿਆ ਔਰ ਕਿਵੇਂ ਤਿਵੇਂ ਕਰਕੇ ਅਸੀਂ ਅੱਗ ਬੁਝਾਉਣ ਦੇ ਵਿੱਚ ਕਾਮਯਾਬ ਹੋ ਗਏ।
ਇਹ ਕਦੋਂ ਦੀ ਗੱਲ ਹੈਗੀ ਹੈ, ਰਾਤ ਦੀ ਹੈ ਜਾਂ ਸਵੇਰ ਦੀ?
ਸਵੇਰ ਦੀ 8 ਵਜੇ, ਸਵੇਰੇ 8 ਵਜੇ, ਪੌਣੇ ਕੁ ਅੱਠ, 8 ਦਾ ਹੋਣਾ ਆ, ਸਵੇਰ ਦੀ ਗੱਲ, ਸਵੇਰ ਦੀ ਮਾਰਨਿੰਗ।
ਮੈਮ, ਬਲੱਡ ਬੈਂਕ 'ਚ ਸਪਾਰਕ ਹੋ ਗਿਆ, ਉਹਦੇ ਕਰਕੇ ਅੱਗ ਮੱਚੀ ਪਈ ਸਰ।
ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਇਹ ਬਚ ਗਏ ਸਾਰੇ। ਇਹ ਵੇ ਕਿ ਬੁਝਾਤੀ ਅਸੀਂ ਅੱਗ, ਸਫਾਈ ਸੇਵਕਾਂ ਨੇ, ਕਲਾਸ ਆਪਣੇ ਸਿਕਿਉਰਟੀ ਗਾਰਡ, ਅਸੀਂ ਰਲ ਮਿਲ ਕੇ ਸਾਰਿਆਂ ਨੇ ਅੱਗ ਬੁਝਾਤੀ, ਪਰ ਨੁਕਸਾਨ ਕਿਸੇ ਦਾ ਨਹੀਂ ਹੋਣ ਦਿੱਤਾ।
ਫਾਇਰ ਬ੍ਰਿਗੇਡ ਪਹੁੰਚੀ ਮੌਕੇ?
ਜਦੋਂ ਅੱਗ ਬੁਝ ਗਈ।
ਅੱਛਾ, ਉਸ ਤੋਂ ਬਾਅਦ ਆਈ ਹੈ।
ਹਾਂਜੀ।
ਹਾਂਜੀ ਸਰ, ਤੁਸੀਂ ਅੱਜ ਮੌਕੇ ਤੇ ਪਹੁੰਚੇ ਤੇ ਅੱਗ ਲੱਗੀ, ਕੀ ਸਾਰਾ ਮਾਮਲਾ ਹੈ?
ਉਹ ਸ਼ਾਰਟ ਸਰਕਟ ਦੇ ਨਾਲ ਲੱਗੀ ਅੱਗ ਜੀ। ਬਾਕੀ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ, ਮਾਲਕ ਦੀ ਕਿਰਪਾ।
ਸਰ, ਉਹਨਾਂ ਵੱਲੋਂ ਕਹਿਣਾ ਹੈ ਕਿ ਜਦੋਂ ਅੱਗ ਬੁਝ ਗਈ ਸੀ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਇੱਥੇ ਟੀਮ ਪਹੁੰਚੀ ਹੈ।
ਨਹੀਂ ਨਹੀਂ, ਪਹਿਲਾਂ ਹੀ ਪਹੁੰਚ ਗਈ, ਪਹਿਲਾਂ ਹੀ।
ਨਵੀਨ ਜੀ, ਪਿੱਛੇ ਹਟੋ।
ਨਹੀਂ, ਪਹਿਲਾਂ ਹੀ ਆ ਗਏ ਜੀ।
ਅੱਛਾ, ਹਾਂਜੀ, ਤੇ ਫਿਰ ਉਸ ਤੋਂ ਬਾਅਦ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਾਅਦ ਚ ਪਹੁੰਚੀ ਹੈ ਤੇ ਕਾਫੀ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਕਾਫੀ ਹੋਇਆ।
ਨਹੀਂ, ਫਰਿੱਜ ਦਾ ਇੱਕ ਹੋਇਆ ਵੀ ਡਾਕਟਰ ਸਾਹਿਬ ਦੱਸ ਰਹੇ।
ਮਤਲਬ ਮਾਲੀ ਨੁਕਸਾਨ ਕੁਝ ਹੋਇਆ?
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਜਾਨੀ ਨੁਕਸਾਨ?
ਨਾ ਜੀ ਨਾ, ਸਭ ਠੀਕ ਹੈ।